ਸਰਕਾਰ ਤੁਹਾਡੇ ਦੁਆਰ ਮੁਹਿੰਮ ਤਹਿਤ ਮਕਾਨ ਉਸਾਰੀ ਤੇ ਸ਼ਹਿਰੀ ਵਿਕਾਸ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੇ ਵੱਲੋਂ ਵਿਧਾਨ ਸਭਾ ਹਲਕਾ ਸਾਹਨੇਵਾਲ ਅਧੀਨ ਗੋਬਿੰਦ ਨਗਰ ਭਾਮੀਆਂ ਖੁਰਦ ਵਿਖੇ ਆਯੋਜਿਤ ਕੈਂਪ ਦੌਰਾਨ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਅਤੇ ਮੌਕੇ ਤੇ ਨਿਪਟਾਰਾ ਵੀ ਕਰਵਾਇਆ ਗਿਆ। ਇਸ ਕੈਂਪ ਮੌਕੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਤੋਂ ਇਲਾਵਾ ਇਲਾਕਾ ਨਿਵਾਸੀਆਂ ਨੇ ਵੀ ਵੱਧ ਚੜ੍ਹ ਕੇ ਸ਼ਮੂਲੀਅਤ ਕੀਤੀ। ਇਸ ਮੌਕੇ ਕੈਬਨਿਟ ਮੰਤਰੀ ਮੁੰਡੀਆਂ ਨੇ ਲੋਕਾਂ ਨੂੰ ਜਿੱਥੇ ਸੁਵਿਧਾ ਕੈਂਪਾਂ ਵਿੱਚ ਪਹੁੰਚ ਕੇ ਲੋਕਾਂ ਨੂੰ ਆਪਣੇ ਰੁਕੇ ਹੋਏ ਕੰਮ ਕਰਵਾਉਣ ਲਈ ਪ੍ਰੇਰਿਤ ਕੀਤਾ, ਉੱਥੇ ਹੀ ਸੰਬੰਧਿਤ ਅਧਿਕਾਰੀਆਂ ਨੂੰ ਵੀ ਨਿਰਦੇਸ਼ ਦਿੱਤੇ ਕਿ ਲੋਕਾਂ ਦੇ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾਣ। ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਕਿਹਾ ਕਿ ਸੂਬੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਨੂੰ ਪ੍ਰਸ਼ਾਸਕੀ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਉਪਲਬਧ ਕਰਵਾਉਣ ਲਈ ਵਚਨਬੱਧ ਹੈ।
ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਅੱਜ ਮਾਨ ਸਰਕਾਰ ਤੁਹਾਡੇ ਦੁਆਰ ਦੇ ਤਹਿਤ ਅੱਜ ਪਿੰਡ ਭਾਮੀਆਂ ਦੇ ਨਾਲ ਲੱਗਦੀਆਂ ਦਸ ਪੰਚਾਇਤਾਂ ਦਾ ਦਰਸ਼ਨ ਦਰਬਾਰ ਹੈ, ਸਾਡੇ ਵਾਈਸ ਚੇਅਰਮੈਨ ਦਰਸ਼ਨ ਮਾਲਾ ਜੀ ਦੇ ਗ੍ਰਹਿ ਵਿਖੇ ਲਗਾਇਆ ਗਿਆ, ਜਿੱਥੇ ਬਹੁਤ ਸਾਰੇ ਲੋਕਾਂ ਨੇ, ਸਾਡੀਆਂ ਭੈਣਾਂ ਨੇ, ਮਾਤਾਵਾਂ ਨੇ ਆ ਕੇ ਆਪਣੀਆਂ ਸਮੱਸਿਆਵਾਂ ਦੱਸੀਆਂ, ਉਹਨਾਂ ਮੌਕੇ ਤੇ ਹੱਲ ਕੀਤਾ ਗਿਆ। ਬਹੁਤ ਸਾਰੇ ਵਿਕਾਸ ਦੇ ਕੰਮ ਹੈ, ਉਹਨਾਂ ਨਾਲ ਨਾਲ ਦੀ ਨਾਲ ਅਫਸਰ ਸਾਹਿਬਾਨਾਂ ਨੇ ਨੋਟ ਕਰ ਲਏ, ਜਿਹੜੇ ਕੰਮ ਅਗਲੇ ਮਹੀਨੇ ਤੋਂ ਸ਼ੁਰੂਆਤ ਹੋ ਜਾਏਗੀ। ਸੋ ਹਰ ਡਿਪਾਰਟਮੈਂਟ ਦੇ ਹਰ ਅਫਸਰ ਸਾਹਿਬਾਨ ਇੱਥੇ ਪਹੁੰਚੇ ਹੋਏ ਨੇ, ਚਾਹੇ ਉਹ ਸਿਵਲ ਹਸਪੀਟਲ ਦੀ ਹੋਵੇ, ਚਾਹੇ ਫੂਡ ਸਪਲਾਈ ਦੀ ਹੋਵੇ, ਚਾਹੇ ਬੀਡੀਓ ਡਿਪਾਰਟਮੈਂਟ ਦੀ ਹੋਵੇ, ਐਸਡੀਓ ਡਿਪਾਰਟਮੈਂਟ ਹੋਵੇ, ਐਸਡੀਐਮ ਸਾਹਿਬ ਦੀ ਟੀਮ, ਤਹਿਸੀਲਦਾਰ, ਨਾਇਬ ਤਹਿਸੀਲਦਾਰ, ਪਟਵਾਰੀ, ਕਾਨੂੰਗੋ, ਹਰ ਕੰਮ ਜਿਹੜਾ ਲੋਕਾਂ ਦਾ ਮੌਕੇ ਤੇ ਜਿਹੜਾ ਕੀਤਾ ਜਾ ਰਿਹਾ। ਸੋ ਲੋਕਾਂ ਨੂੰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਤੋਂ ਜੋ ਆਸਾਂ ਸੀ ਤੋਂ ਖਰੇ ਉਤਰੇ। ਅਸੀਂ ਮੁੱਖ ਮੰਤਰੀ ਸਾਹਿਬ ਧੰਨਵਾਦੀ ਹਾਂ ਕਿ ਸਾਡੇ ਹਲਕੇ ਦੇ ਵਿੱਚ ਸਾਰੇ ਲੋਕ ਜਿਹੜੇ ਆ ਮੁੱਖ ਮੰਤਰੀ ਸਾਹਿਬ ਤੋਂ ਖੁਸ਼ ਨੇ, ਤਾਂ ਕਿ ਹਰ ਕੰਮ ਜਿਹੜਾ ਲੈ ਕੇ ਆਉਂਦੇ ਆ ਉਹਦਾ ਜਿਹੜਾ ਮਸਲਾ ਹੱਲ ਕੀਤਾ ਜਾ ਰਿਹਾ। ਸੋ ਸਿਹਤ ਦੀਆਂ ਜਿੱਦਾਂ ਐਜੂਕੇਸ਼ਨ ਡਿਪਾਰਟਮੈਂਟ ਤੋਂ ਖੁਸ਼ ਨੇ, ਸਿਹਤ ਡਿਪਾਰਟਮੈਂਟ ਤੋਂ ਖੁਸ਼ ਨੇ ਲੋਕ, ਤੇ ਜਿੱਦਾਂ ਸਾਡੇ ਹਲਕੇ ਦੇ ਵਿੱਚ ਬਹੁਤ ਸਾਰੀਆਂ ਗ੍ਰਾਂਟਸ ਜਿਵੇਂ ਖੇਡਾਂ ਨੂੰ ਸਰਕਾਰੀ ਗਰਾਊਂਡਾਂ ਬਣਾਈਆਂ ਜਾ ਰਹੀਆਂ, ਜਿਹਦੀ ਸਾਢੇ ਨੌ ਕਰੋੜ ਰੁਪਏ ਦੀ ਗ੍ਰਾਂਟ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਤੀਹ ਪਿੰਡਾਂ ਨੂੰ ਉਹ ਗ੍ਰਾਂਟ ਜਾਰੀ ਕਰਾਈ। ਸਾਡੇ ਐਜੂਕੇਸ਼ਨ ਉੱਚਾ ਚੁੱਕਣ ਲਈ ਹਰ ਸਕੂਲ ਦੇ ਵਿੱਚ ਤਕਰੀਬਨ ਲੱਖਾਂ ਰੁਪਈਆ ਹਰ ਸਕੂਲ ਦੇ ਵਿੱਚ ਆਇਆ। ਸੋ ਵਿਕਾਸ ਦੇ ਕੰਮਾਂ ਲਈ ਹਰ ਪਿੰਡ ਦੇ ਵਿੱਚ ਗ੍ਰਾਂਟ ਆ ਰਹੀ ਹੈ, ਤਾਂ ਜੋ ਹਰ ਕੰਮ ਜਿਹੜਾ ਪਹਿਲ ਦੇ ਆਧਾਰ ਤੇ ਹੋ ਸਕੇ। ਅੱਜ ਜਿਹੜਾ ਲੋਕਾਂ ਨੇ, ਬਹੁਤ ਸਾਰੀਆਂ ਪੰਚਾਇਤਾਂ ਨੇ ਆਪਣੀਆਂ ਸਮੱਸਿਆਵਾਂ ਦੱਸੀਆਂ, ਉਹਦਾ ਬਹੁਤ ਜਲਦੀ ਉਹਦਾ ਹੱਲ ਕਰਾਵਾਂਗੇ।
ਮੰਗ ਪੱਤਰ ਵੀ ਦਿੱਤੇ ਆ।
ਬਹੁਤ ਸਾਰੀਆਂ ਪੰਚਾਇਤਾਂ ਦੇ ਮੰਗ ਪੱਤਰ ਆਏ ਆ, ਸੋ ਉਹਨਾਂ ਨਾਲ ਵਾਅਦਾ ਕੀਤਾ ਕਿ ਉਹ ਮਤਾ ਪਾ ਕੇ ਦੇਣ, ਉਹ ਸਾਰੇ ਕੰਮ ਜਿਹੜੇ ਆ ਪਹਿਲ ਦੇ ਆਧਾਰ ਤੇ ਹੋਣ। ਬਹੁਤ ਬਹੁਤ ਧੰਨਵਾਦ।
ਪਹਿਲਾਂ ਤਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਡਾ ਇਲਾਕਾ ਬਹੁਤ ਜ਼ਿਆਦਾ ਖੁਸ਼ ਆ, ਸਾਡੇ ਮੰਤਰੀ ਕੈਪਟਨ ਹਰਦੀਪ ਸਿੰਘ ਮੁੰਡੀਆਂ ਜੀ ਔਰ ਭਗਵੰਤ ਮਾਨ ਜੀ, ਅਰਵਿੰਦ ਕੇਜਰੀਵਾਲ, ਮੈਂ ਪਾਰਟੀ ਦਾ ਤਹਿ ਦਿਲ ਤੋਂ, ਸਾਡੇ ਬਲਾਕ ਪ੍ਰਧਾਨ ਜੀ, ਸਾਡੇ ਕੌਂਸਲਰ ਬਾਈ ਜੀ, ਸਾਡੇ ਸਾਰੀ ਪੂਰੀ ਆਮ ਪਾਰਟੀ ਦੀ ਟੀਮ ਅੱਜ ਖੜੀ ਆ। ਅੱਜ ਇਲਾਕੇ 'ਚ ਮੇਰੇ ਸਾਲ, ਮੇਰੀ ਉਮਰ ਪੰਤਾਲੀ ਸਾਲ ਆ, ਪੰਤਾਲੀ ਸਾਲ ਦੇ ਵਿੱਚ ਪਹਿਲੀ ਵਾਰੀ ਕੈਂਪ ਦੇਖਿਆ ਜਿਹੜਾ ਮੰਤਰੀ ਸਾਹਿਬ ਨੇ ਲੱਗਿਆ ਔਰ ਕੱਲੇ ਕੱਲੀਆਂ ਬੰਦੇ ਦਾ ਅੱਜ ਮੁਸ਼ਕਲਾਂ ਹੱਲ ਹੋ ਰਹੀਆਂ ਨੇ। ਅੱਜ ਇਲਾਕਾ ਸਾਡਾ ਬਹੁਤ ਜ਼ਿਆਦਾ ਖੁਸ਼ ਆ ਬਈ ਇੰਨੀਆਂ ਸਾਨੂੰ ਉਮੀਦਾਂ ਨਹੀਂ ਸੀ ਪਾਰਟੀ ਤੋਂ ਜਿੰਨੀਆਂ ਸਾਡੀਆਂ ਉਮੀਦਾਂ ਪਾਰਟੀ ਜਿੰਨਾ ਕਿਹਾ ਸੀ ਉਸ ਤੋਂ ਵੱਧ ਕੀਤਾ ਪਾਰਟੀ ਨੇ।
ਕਿੰਨੇ ਪਿੰਡਾਂ ਦੀਆਂ ਪੰਚਾਇਤਾਂ ਦੇ ਇਹਨਾਂ ਦੇ ਕੰਮ ਹੋਏ?
ਤਕਰੀਬਨ ਪੰਦਰਾਂ ਪਿੰਡਾਂ ਦੀਆਂ ਪੰਚਾਇਤਾਂ ਨੇ ਤੇ ਪੰਦਰਾਂ ਪਿੰਡ ਹੀ ਅੱਜ ਸਾਡੇ ਪੂਰੇ ਖੁਸ਼ ਨੇ। ਪੰਦਰਾਂ ਤੋਂ ਵੱਧ ਵੀ ਆਈ ਹੋਈਆਂ ਪੰਚਾਇਤਾਂ ਨੇ ਇੱਥੇ, ਕਿਉਂ ਅਸੀਂ ਆਪਾਂ ਫੇਸਬੁੱਕ ਤੇ WhatsApp ਤੇ ਪਾ ਦਿੰਦੇ ਆ। ਜਿੰਨੀਆਂ ਪੰਚਾਇਤਾਂ ਨੇ ਵੀ ਤਕਰੀਬਨ ਦੇਖਿਆ, ਜਿੰਨਾ ਵੀ ਲੋੜਵੰਦ ਹੈਗੇ ਆ, ਸਾਰਿਆਂ ਦੇ ਅੱਜ ਮਸਲੇ ਇੱਥੇ ਹੱਲ ਹੋ ਰਹੇ ਆ। ਅਸੀਂ ਅੱਜ ਦਿਲ ਦੀਆਂ ਗਹਿਰਾਈਆਂ ਵਿੱਚੋਂ ਸਾਰੀਆਂ ਪੰਚਾਇਤਾਂ, ਸਰਪੰਚਾਂ ਵੱਲੋਂ, ਮੈਂਬਰਾਂ ਵੱਲੋਂ ਅਸੀਂ ਆਪਣੀ ਪੂਰੀ ਟੀਮ ਮੰਤਰੀ ਜੀ ਦਾ ਦਿਲੋਂ ਧੰਨਵਾਦ ਕਰਦੇ ਹਾਂ, ਦਿਲ ਦੀਆਂ ਗਹਿਰਾਈਆਂ ਵਿੱਚੋਂ, ਵੀ ਅਸੀਂ ਇਹਨਾਂ ਦਾ ਜ਼ਿੰਦਗੀ ਭਰ ਕਦੇ ਅਹਿਸਾਨ ਨਹੀਂ ਉਤਾਰਾਂਗੇ, ਵੀ ਕਦੇ ਵੀ ਯੋਗ ਨਹੀਂ ਹੈਗਾ ਵੀ ਅਸੀਂ ਇਹਨਾਂ ਦਾ ਕਦੇ ਸੇਵਾ ਦੇ ਵਿੱਚੋਂ ਕਦੇ ਪਾਸੇ ਹਟੀਏ। ਅਸੀਂ ਇਹਨਾਂ ਦੇ ਚੌਵੀ ਘੰਟੇ ਦਾ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ, ਹਮੇਸ਼ਾ ਮੰਤਰੀ ਜੀ ਨਾਲ ਖੜਾਂਗੇ, ਪਾਰਟੀ ਨਾਲ ਖੜਾਂਗੇ।
ਸਾਡਾ ਸੀਗਾ, ਮੇਰਾ ਨਾਮ ਮਨਜੀਤ ਕੌਰ।
ਅੱਜ ਕਿਸ ਕੰਮ ਲਈ ਪਹੁੰਚੇ ਇੱਥੇ?
ਅਸੀਂ ਸਾਡੇ ਦੋ ਕੰਮ ਸੀ, ਇੱਕ ਸੜਕਾਂ ਬਣਵਾਉਣੀ ਹੈ, ਇੱਕ ਟਰਾਂਸਫਾਰਮਰ ਵਾਸਤੇ ਆਏ ਹਾਂ ਤੇ ਸਰ ਨੇ ਸਾਨੂੰ ਆਪਣਾ ਨੋਟ ਕਰ ਲਿਆ ਡਾਇਰੀ 'ਚ, ਕਹਿੰਦੇ ਅਸੀਂ ਤੁਹਾਡਾ ਜਲਦੀ ਤੋਂ ਇਹ ਕੰਮ ਹੱਲ ਕਰਵਾਵਾਂਗੇ ਤੇ ਸਾਨੂੰ ਹੁਣ ਵਿਸ਼ਵਾਸ ਹੈ ਸਾਡਾ ਛੇਤੀ ਕੰਮ ਹੋ ਜਾਏਗਾ।
ਮੌਕੇ ਤੇ ਕੰਮ ਹੋ ਰਿਹਾ ਜੀ?
ਹਾਂਜੀ, ਬਿਲਕੁਲ, ਪਹਿਲਾਂ ਵੀ ਹੋਇਆ, ਹੁਣ ਵੀ ਸਾਨੂੰ ਪਤਾ ਸਾਡਾ ਕੰਮ ਹੋ ਜਾਏਗਾ। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਾਡੇ ਵੀਰ ਦਰਸ਼ਨ ਸਿੰਘ ਮਾਹਲਾ, ਜੋ ਸਰਪੰਚ ਸਾਹਿਬ ਭਾਮੀਆਂ ਦੇ, ਉਹਨਾਂ ਦੇ ਗ੍ਰਹਿ ਵਿਖੇ ਜੋ ਜਨਤਾ ਦਰਬਾਰ ਲੱਗਿਆ ਵਾ, ਇਹਨਾਂ ਵਿੱਚ ਲੋਕਾਂ ਦੇ ਜਿਹੜੇ ਕੰਮ ਸੀਗੇ ਉਹ ਅਫਸਰ ਸਾਹਿਬਾਨ ਆ ਕੇ ਉਹਨਾਂ ਸਾਰੇ ਕੰਮ ਇਹਨਾਂ ਦੇ ਸੌਖੇ ਤਰੀਕੇ ਨਾਲ ਹੋਏ ਨੇ। ਤੇ ਧੰਨਵਾਦ ਕਰਦੇ ਹਾਂ ਹਰਦੀਪ ਸਿੰਘ ਮੁੰਡੀਆਂ ਜੀ ਦਾ, ਸਾਡੇ ਮੰਤਰੀ ਸਾਹਿਬ, ਜਿਨ੍ਹਾਂ ਦੇ ਕਰਕੇ ਇਹ ਕੈਂਪ ਲੱਗ ਰਹੇ ਨੇ ਤੇ ਹਲਕੇ ਦੇ ਹਰੇਕ ਪਿੰਡ ਵਿੱਚ ਇਹ ਕੈਂਪ ਲੱਗਦਾ ਵਾ ਤੇ ਲੋਕਾਂ ਨੂੰ ਸੌਖੇ ਤਰੀਕੇ ਨਾਲ ਉਹਨਾਂ ਦੇ ਕੰਮ ਹੋ ਰਹੇ ਨੇ। ਪਹਿਲਾਂ ਤਾਂ ਲੋਕੀ ਚਲੇ ਜਾਂਦੇ ਦਫ਼ਤਰਾਂ ਧੱਕੇ ਖਾਂਦੇ ਸੀਗੇ, ਕਈ ਨੂੰ ਵਾਰੀ ਨਹੀਂ ਆਉਂਦੀ ਸੀਗੀ, ਬੁੜੇ ਹੁੰਦੇ ਉਦਾਂ ਹੀ। ਹੁਣ ਇਸ ਤਰੀਕੇ ਨਾਲ ਹਰੇਕ ਦੇ ਕੰਮ ਹੋ ਰਹੇ ਨੇ ਬਹੁਤ ਸੌਖੇ ਤਰੀਕੇ ਦੇ ਨਾਲ। ਧੰਨਵਾਦ ਜੀ ਮੰਤਰੀ ਸਾਹਿਬ ਜੀ ਦਾ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨ ਸਰਕਾਰ ਆਪ ਤੁਹਾਡੇ ਦੁਆਰ ਜਨਤਾ ਦਰਬਾਰ ਅੱਜ ਲੱਗਿਆ ਹੋਇਆ ਹੈ ਦਰਸ਼ਨ ਸਿੰਘ ਮਾਹਲਾ ਜੀ, ਭਾਮੀਆਂ ਖੁਰਦ। ਇਹ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ, ਕਿਉਂਕਿ ਕਈ ਵਾਰੀ ਕਈਆਂ ਦੇ ਕੰਮ ਉੱਥੇ ਦਫ਼ਤਰਾਂ ਦੇ ਵਿੱਚ ਨਹੀਂ ਹੁੰਦੇ, ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀਆਂ ਨੇ। ਸਾਡੇ ਅਹ ਸਰਦਾਰ ਹਰਦੀਪ ਸਿੰਘ ਮੁੰਡੀਆਂ ਕੈਬਨਿਟ ਮਿਨਿਸਟਰ ਵੀ ਅੱਜ ਇੱਥੇ ਬੈਠੇ ਹੋਏ ਸੀਗੇ, ਜੋ ਕਿ ਸਾਰੀ ਇੱਥੋਂ ਦੇ ਏਰੀਏ ਦੇ ਲਾਗੇ ਲਾਗੇ ਦੇ ਪਬਲਿਕ ਜਿਹੜੇ ਵੀ ਆਏ ਸੀ ਭੈਣ ਭਰਾਵਾਂ, ਉਹਨਾਂ ਦੇ ਸਾਰੇ ਮੁਲਾਜ਼ਮ ਇੱਥੇ ਬੈਠੇ ਹੋਏ ਨੇ। ਮੌਕੇ ਦੇ ਉੱਤੇ ਹੀ ਉਹਨਾਂ ਦੇ ਕੰਮ ਬਹੁਤ ਵਧੀਆ ਤਰ੍ਹਾਂ ਸੁਣਵਾਈ ਹੋਈ ਤੇ ਉਹਨਾਂ ਦੇ ਬਹੁਤ ਵਧੀਆ ਕੰਮ ਹੋਣਗੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਹ ਮੈਂ ਆਮ ਆਦਮੀ ਪਾਰਟੀ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਸਾਡੇ ਸੰਦੀਪ ਸਿੰਘ ਮੁੰਡੀਆਂ ਜੀ, ਜਿਹੜੇ ਕਿ ਅਹ ਜਨਤਾ ਦਰਬਾਰ ਲਗਾ ਰਹੇ ਨੇ, ਹਰ ਇੱਕ ਵੀਕਸ ਲੱਗ ਰਹੇ ਨੇ ਤੇ ਛੋਟੀ ਛੋਟੀ ਪ੍ਰੋਬਲਮ ਸਾਰੀਆਂ ਸੌਰਟ ਆਊਟ ਹੋ ਰਹੀਆਂ ਨੇ ਔਨ the spot. ਤੇ ਤਹਿ ਦਿਲੋਂ ਕਰਦੀ ਹਾਂ ਲੋਕਾਂ ਦਾ ਕਿ ਅਹ, ਵੀ ਸਾਨੂੰ ਇਹ ਸਰਕਾਰ ਨੂੰ ਅਹ, ਦੁਬਾਰਾ ਮੌਕਾ ਜ਼ਰੂਰ ਦੇਣਾ ਚਾਹੀਦਾ ਹੈ, ਜੋ ਸਾਡੇ ਕਿੰਨੇ ਅਹ, ਜੋ ਬੱਚਿਆਂ ਲਈ ਸਾਡੇ ਕਰ ਰਹੇ ਹਨ, ਸਾਡੇ ਨਸ਼ਾ ਮੁਕਤੀ ਤੋਂ ਕਰ ਰਹੇ ਹਨ ਬੱਚਿਆਂ ਨੂੰ। ਤੇ ਬਾਕੀ ਅਹ, ਇਹੀ ਕਹਿਣਾ ਚਾਹਾਂਗੇ ਕਿ ਬਸ ਅਹ, ਕੋਈ ਲਫ਼ਜ਼ ਨਹੀਂ ਹੈਗੇ ਪਾਰਟੀ ਲਈ ਵੀ ਜੋ ਵੀ ਕੰਮ ਕਰਦੇ, ਆਲ ਦੀ ਬੈਸਟ ਨੇ।